ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਪਹਿਲੂ ਵਾਲਾ, ਤਹਿਸੀਲ ਤੇ ਜ਼ਿਲ੍ਹਾ ਤੁਹਾਨੂੰ ਪੈਂਦਾ ਜੀ ਫਰੀਦਕੋਟ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਗੱਬਣ ਝੋਟੀ ਆ ਗਈ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਚਿੱਪਾ ਕੱਢ ਕੇ ਪਾਸ ਕਰਕੇ ਖਰੀਦ ਸਕਦੇ ਹੋ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ ਜੀ, ਕਿਹੜਾ ਸੂਆ ਸੂੰਦੀ ਆ ਤੇ ਕਿੰਨੇ ਦਾ ਲੈਂਦੀ ਆ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸ ਦਿਓ ਜੀ।
ਸੁਖਦੀਪ ਸਿੰਘ।
ਠੀਕ ਆ ਬਾਈ। ਬਾਈ ਘਰ ਦੀ ਆ ਆਪਣੀ ਇਹ?
ਹਾਂਜੀ, ਘਰ ਦੀ।
ਕਿਹੜਾ ਸੂਆ ਸੂੰਦੀ ਆ ਜੀ?
ਦੂਜਾ ਸੂਆ ਸੂੰਦੀ ਹੈ ਜੀ।
ਠੀਕ ਆ। ਦਿਨ ਬਾਈ?
ਦਿਨ ਪੂਰੇ ਹੀ ਅੱਜ ਇਹਦੇ।
ਠੀਕ ਆ ਜੀ।
ਹਾਂਜੀ।
ਯਾਨੀ ਕਿ ਅੱਜ ਯਾਨੀ ਕਿ ਅੱਜ ਤਰੀਕ ਹੈਗੀ ਚਾਰ ਤਰੀਕ, ਬਾਰ੍ਹਵੇਂ ਦਿਨ ਪੂਰੇ ਹੋ ਗਏ ਬਾਈ ਇਹਦੇ।
ਹਾਂ ਹਾਂ।
ਦੁੱਧ ਕਿੰਨਾ ਕੁ ਬਾਈ ਪਹਿਲਾਂ ਨੇ ਬਾਈ ਇਹਨੇ?
ਬਾ ਗਿਆਰਾਂ ਤੋਂ ਬਾਰਾਂ।
ਠੀਕ ਆ ਬਾਈ।
ਹਾਂ।
ਟੀਕਾ ਭਰਾਇਆ ਹੋਇਆ ਚੰਗਾ ਪਰ?
ਚੰਗਾ ਟੀਕਾ ਭਰਾਇਆ।
ਠੀਕ ਆ ਜੀ।
ਹਾਂ।
ਤੋਰੀ ਮਾੜੀ ਜੀ। ਲਓ ਬਾਈ ਕਹਿੰਦੇ ਚੰਗਾ ਟੀਕਾ ਭਰਾਇਆ, ਭੈਣ ਜੀ ਨੂੰ ਦੱਸਦੇ ਸੀ ਹਿਸਾਰ ਦਾ ਟੀਕਾ ਭਰਾਇਆ ਹੋਇਆ ਇਹਦੇ। ਬਾਕੀ ਚਲੋ ਜਿਹਦੇ ਵੀ ਲਿਜਾਣੀ ਆ ਤੁਸੀਂ ਤਸੱਲੀ ਪਰਖ ਆਪਦੀ ਕਰਨੀ ਆ। ਕੱਦ ਕਾਠ ਚੰਗਾ ਵਾ, ਥਣਾਂ 'ਚ ਵਿੱਥੀ ਬਹੁਤ ਸੋਹਣਾ, ਸਾਈਜ਼ ਬਹੁਤ ਚੰਗਾ ਵਾ, ਹੱਥ ਦੀ ਚੁਆਈ ਵਾਲੇ ਮੋਟੇ ਮੋਟੇ ਮੁੱਠੀ ਵਾਲੇ ਥਣ ਆ, ਵਜਨ ਬਹੁਤ ਹੈਗਾ, ਕੋਈ ਲਿੱਸੀ ਫਿੱਕੀ ਨਹੀਂ ਗੀ। ਸਿੰਗ ਤੋਂ ਨੇੜੇ ਤੋਂ ਚੈੱਕ ਕਰਾ ਦਿੰਦੇ ਆਗੇ। ਕੋਈ ਵਪਾਰ ਦਾ ਕੰਮ ਨਹੀਂਗਾ, ਘਰੇਲੂ ਪਰਿਵਾਰ ਹੈਗਾ। ਇਸ ਕੋਲ ਆਪਾਂ ਅੱਗੇ ਵੀਡੀਓ ਪਾਈ ਸੀਗੀ ਇੱਕ ਬਾਈ ਨੇ, ਉਹ ਜੋ ਨਗ ਥੋੜ੍ਹੇ ਵੱਧ ਜਾਂਦੇ ਬਾਈ ਹੁਣੀ ਉਦੋਂ ਵੇਚ ਦਿੰਦੇ ਆਗੇ, ਕਿਉਂਕਿ ਬਾਈ ਦਾ ਬੇਟਾ ਬਾਹਰ ਆ ਤੇ ਨਾਲ ਖੇਤੀਬਾੜੀ ਦਾ ਕੰਮ ਬਾਈ ਕਹਿੰਦੇ ਜ਼ਿਆਦਾ ਠੰਡ ਕਰਕੇ ਹੁਣ ਚਲੋ ਵੀ ਇੱਕ ਅੱਧਾ ਪਸ਼ੂ ਸੇਲ ਵਿੱਚੋਂ ਕਰ ਦਿੰਦੇ ਆਗੇ। ਤੁਹਾਨੂੰ ਪਤਾ ਹੀ ਆ ਬਾਈ ਕੋਲ ਹੋਰ ਵੀ ਦੋ ਵਹਿੜਾਂ ਵਾ, ਇੱਕ ਝੋਟੀ ਆ ਬਾਈ ਕੋਲੇ ਆਹ, ਹੋਰ ਹੀ ਬਾਈ ਕੋਲ ਤਿੰਨ ਚਾਰ ਨਗ ਹੈਗੇ ਆ। ਤੇ ਬਾਈ ਕਹਿੰਦਾ ਵਿਚਾਰ ਬਣ ਗਿਆ ਸੀਗਾ ਇਹਨੂੰ ਵੇਚਣ ਦਾ। ਥਣ ਬਹੁਤ ਚੰਗਾ ਲੱਗਾ, ਥਣ 'ਚ ਵਿੱਥੀ ਚੈੱਕ ਕਰ ਲਓ ਤੁਸੀਂ ਇੱਕ ਵਾਰੀ ਫੇਰ ਨੇੜ ਤੋਂ, ਵਿੱਥੀ ਬਹੁਤ ਚੰਗੀ ਹੈਗੀ। ਗਿੱਠ ਗਿੱਠ ਦੀ ਵੈਲ ਤੇ ਲੱਗੇ ਹੋਏ ਆ, ਸੋਹਣੇ ਥਣ ਆ, ਮੋਟੇ ਮੋਟੇ ਹੈਗੇ, ਮੂਹਰੇ ਨਾਲ ਮੂਹਰਲਾ ਮਗਰ ਨਾਲ ਮਗਰ ਇੱਕੋ ਹੀ ਜਮਾਂ, ਕੋਈ ਫਰਕ ਨਹੀਂਗਾ। ਫੇਸ ਕੁਆਲਿਟੀ ਚੈੱਕ ਕਰ ਲਓ, ਵਜਨ ਚੈੱਕ ਕਰ ਲਓ। ਮੁੱਲ ਬਾਈ ਇਹਦਾ ਫਿਰ ਜੀ?
ਮੁੱਲ ਫੋਨ ਤੇ ਕਰਾਂਗੇ।
ਠੀਕ ਹੋਊ ਜਾਇਜ਼?
ਹਾਂਜੀ, ਜਾਇਜ਼ ਹੋਊਗਾ।
ਠੀਕ ਆ। ਲਓ ਜੀ ਦੋਸਤ,
ਉਹ ਬਾ ਗੱਲ ਉਹ ਫੋਨ ਤੇ ਵੀ ਬੰਦਾ ਲੈਣ ਦੇਣ ਵਾਲਾ ਕੰਮ ਹੀ ਹੋਊਗਾ, ਵੀ ਕਈ ਬਾਹਲਾ ਮੁੜ ਕੇ ਕਰੀ ਜਾਂਦੇ ਵਿੱਚ ਫੋਨ ਦੇ।
ਠੀਕ ਆ ਬਾਈ। ਆ ਮੁੜ ਕੇ ਘਟਾਈ ਜਾਓ ਵੀ ਲੈਣ ਦੇਣ ਵਾਲੀ ਗੱਲ ਜੀ ਕਰਨੀ ਆ।
ਹਾਂ ਹਾਂ।
ਠੀਕ ਆ ਬਾਈ। ਲਓ ਜੀ ਦੋਸਤੋ, ਬਾਈ ਜੀ ਕਹਿੰਦੇ ਵੀ ਲੈਣ ਦੇਣ ਵਾਲਾ ਮੁੱਲ ਜਿਹਾ ਕਰਾਂਗੇ, ਜਾਇਜ਼ ਜਿਹਾ ਆਪਾਂ ਕਰਾਂਗੇ ਫੋਨ ਤੇ। ਹਵਾਨਾ ਬਹੁਤ ਚੰਗਾ ਕੱਢਦੀ ਆਉਂਦੀ ਹੈਗੀ। ਹਜੇ ਦਿਨ ਬਾਈ ਕਹਿੰਦਾ ਪੂਰੇ ਆ, ਪਰ ਜਿਵੇਂ ਬਲ ਢਿੱਲਾਂ ਪਈਆਂ ਵਾ, ਦੋ ਚਾਰ ਦਿਨ ਲੈ ਵੀ ਸਕਦੀ ਆ ਤੇ ਬਾਕੀ ਇਹ ਉਧਰ ਕੇ ਸੂ ਵੀ ਸਕਦੀ ਹੈਗੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲੀ ਜਾਣਾ ਵਾ। ਤੁਹਾਨੂੰ ਦੂਜੇ ਪਾਸੇ ਵੀ ਦਿਖਾ ਦਿੰਨੇ ਹੈਗੇ। ਸੋਹਣੀ ਝੋਟੀ ਦਾ ਤਾਂ ਗਿਆਰਾਂ ਬਾਰਾਂ ਕਿਲੋ ਪਹਿਲਾਂ ਨੇ ਪਾਇਆ ਵਾ। ਬਾਕੀ ਰੁੱਤ ਚੰਗੀ ਆ ਗਈ, ਵਜਨ ਚੰਗਾ ਵਾ, ਦੁੱਧ ਵੱਧ ਵੀ ਕੱਢ ਸਕਦੀ ਹੈਗੀ। ਧੰਨਵਾਦ ਜੀ।